ਜਦੋਂ ਵੀ ਆਪਾਂ ਸਰਦਾਰ ਦੀ ਗੱਲ ਕਰਦੇ ਆਂ ਜਾਂ ਫਿਰ ਪੱਗ ਦੀ ਗੱਲ ਕਰਦੇ ਆਂ, ਤਾਂ ਆਪਣੇ ਮਨ ਵਿੱਚ ਨਾ ਇੱਕ ਕਿਰਦਾਰ ਜਿਹੜਾ ਉਹ ਇਦਾਂ ਦਾ ਉੱਭਰਦਾ ਕਿ ਜਿਹੜਾ ਉਹ ਬੰਦਾ ਜਿਹੜਾ ਕਿਸੇ ਦੀ ਰਾਖੀ ਕਰਦਾ, ਚਾਹੇ ਉਹ ਬੱਚੇ ਹੋਣ, ਬੁੱਢੇ ਹੋਣ, ਚਾਹੇ ਉਹ ਧੀਆਂ ਹੋਣ, ਭੈਣਾਂ ਹੋਣ, ਜ਼ਰੂਰੀ ਨਹੀਂ ਸਾਡੇ ਪੰਜਾਬੀਆਂ ਵਿੱਚ ਹੀ ਹੋਵੇ, ਉਹ ਕਿਸੇ ਵੀ ਧਰਮ ਵਿੱਚ ਹੋਵੇ, ਉਹਨਾਂ ਦੀ ਰਾਖੀ ਕਰਨ ਵਾਲਾ ਇੱਕ ਕਿਰਦਾਰ ਹੈ ਜਿਹੜੇ ਸਾਡੇ ਮਨ ਵਿੱਚ ਉੱਭਰਦਾ। ਪਰ ਤੁਸੀਂ ਇਸ video ਨੂੰ ਦੇਖ ਕੇ ਇਸ ਕਿਰਦਾਰ ਦੀ ਜਿਹੜੀ ਕਿਰਦਾਰ ਕੁਸ਼ੀ ਕੀਤੀ ਆ ਪੱਗ ਬੰਨ੍ਹ ਕੇ ਇਸ ਮੁੰਡੇ ਨੇ, ਤਾਂ ਉਹ ਤੁਹਾਨੂੰ ਪਤਾ ਲੱਗ ਜੂਗਾ। ਤੇ ਦੂਜੀ ਗੱਲ ਜਿਹੜੀ ਆ, ਜਦੋਂ ਫਿਰ ਕੈਨੇਡਾ ਵਿੱਚ ਇਦਾਂ ਦੇ ਬੰਦਿਆਂ ਨੂੰ ਡਿਪੋਰਟ ਕੀਤਾ ਜਾਂਦਾ ਹੈ, ਕੈਨੇਡਾ ਵਿੱਚ ਹੀ ਨਹੀਂ, ਅਮਰੀਕਾ, ਯੂਕੇ, ਆਸਟ੍ਰੇਲੀਆ, ਜਿੱਥੇ ਵੀ ਫਿਰ ਜਦੋਂ ਇਦਾਂ ਦੇ ਬੰਦਿਆਂ ਨੂੰ ਡਿਪੋਰਟ ਕਰਦੇ ਆ, ਤਾਂ ਸਾਰੀ ਕਮਿਊਨਿਟੀ ਬਹੁਤ ਉਹਨਾਂ ਦੀ ਸਪੋਰਟ ਕਰਦੀ ਆ, ਪਰ ਜੋ ਉਹਨਾਂ ਦੇ ਪਿੱਛੇ ਦੀਆਂ ਹਰਕਤਾਂ ਹੁੰਦੀਆਂ, ਉਹੀ ਉਹਨਾਂ ਨੂੰ ਡਿਪੋਰਟ ਕਰਨ ਤੇ ਮਜਬੂਰ ਕਰਦੀਆਂ। ਤਾਂ ਇਸ ਤੋਂ ਬਾਅਦ ਧਰਨੇ ਲਾਏ ਜਾਂਦੇ ਆ ਕਿ ਸਾਨੂੰ ਡਿਪੋਰਟ ਕਿਉਂ ਕੀਤਾ ਜਾਂਦਾ। ਪਰ ਜਦੋਂ ਇਦਾਂ ਦੀਆਂ ਹਰਕਤਾਂ ਕੋਈ ਕਰੂਗਾ, ਤਾਂ ਫਿਰ ਉੱਥੋਂ ਦੇ ਜਿਹੜੇ ਮੰਤਰੀ ਹੋਣਗੇ, ਪ੍ਰਧਾਨ ਮੰਤਰੀ ਆ, ਉਹਨਾਂ ਨੂੰ ਨੈਸ਼ਨਲ ਜਵਾਈ ਤਾਂ ਘੋਸ਼ਿਤ ਕਰਨ ਨਹੀਂ ਲੱਗੇ ਉਹ। ਤਾਂ ਇਦਾਂ ਦੀਆਂ ਹਰਕਤਾਂ ਕਰਨ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਸੋਚ ਲਿਆ ਕਰੋ, ਸਾਡੇ ਸਿਰ ਤੇ ਦਸਤਾਰ ਬੰਨ੍ਹੀ ਹੋਈ ਆ ਤੇ ਅਸੀਂ ਕਿਹੜੇ ਕੰਮ ਕਰਨ ਲੱਗੇ ਆ। ਦਸਤਾਰ ਤੁਹਾਡੇ ਇਕੱਲੇ ਕਿਰਦਾਰ ਨੂੰ, ਇੱਕ ਬੰਦੇ ਨੂੰ ਹੀ ਰਿਪਰੈਜ਼ੈਂਟ ਨਹੀਂ ਕਰਦੀ, ਇਹ ਪੂਰੀ ਕਮਿਊਨਿਟੀ ਨੂੰ ਜਿਹੜੇ ਰਿਪਰੈਜ਼ੈਂਟ ਕਰਦੀ ਆ। ਇਸ ਤੋਂ ਚੰਗਾ ਤਾਂ ਤੁਸੀਂ ਕੇਸ ਕਟਾ ਦਿਓ, ਜੋ ਕਰਨਾ ਕਰੋ, ਕਿਉਂਕਿ ਤੁਸੀਂ ਫਿਰ ਘੱਟੋ ਘੱਟ ਪੰਜਾਬੀਆਂ ਨੂੰ ਤਾਂ ਰਿਪਰੈਜ਼ੈਂਟ ਨਹੀਂ ਕਰੋਗੇ ਹੋਰ ਕੰਟਰੀਆਂ ਵਿੱਚ। ਜਦੋਂ ਇਦਾਂ ਦੀ ਦਸਤਾਰ ਵਿੱਚ ਕੋਈ ਵੀ ਗਲਤ ਕੰਮ ਕੀਤਾ ਜਾਂਦਾ ਹੈ, ਤਾਂ ਜਿੰਨੇ ਵੀ ਬੰਦੇ ਦੁਨੀਆ ਭਰ ਵਿੱਚ ਦਸਤਾਰ ਬੰਨ੍ਹਦੇ ਆ, ਤਾਂ ਉਹਨਾਂ ਨੂੰ ਵੀ ਉਸ ਨਜ਼ਰੀਏ ਨਾਲ ਹੀ ਦੇਖਿਆ ਜਾਂਦਾ ਕਿ ਇਹ ਬੰਦੇ ਵੀ ਸ਼ਾਇਦ ਇਦਾਂ ਦਾ ਹੀ ਕੰਮ ਕਰਦੇ ਹੋਣੇ ਆ। ਤੇ ਹੁਣ ਜਿਸ ਹਿਸਾਬ ਨਾਲ ਇਹ ਗਿਆਨੀ ਇੱਥੇ ਜੋ ਕੰਮ ਕਰ ਰਿਹਾ, ਇਦਾਂ ਲੱਗ ਰਿਹਾ ਕਿ ਇਹਦੇ ਘਰਦਿਆਂ ਨੇ ਇਹਨੂੰ ਐਲਕੇਜੀ ਵੀ ਮੁੰਡਿਆਂ ਵਾਲੇ ਸਕੂਲ ਵਿੱਚ ਹੀ ਪੜ੍ਹਾਇਆ। ਤਾਂ ਆਪਣੇ ਬੱਚਿਆਂ ਨੂੰ ਘੱਟੋ ਘੱਟ ਇੰਨੀ ਅਕਲ ਦੇ ਕੇ ਭੇਜਿਆ ਕਰੋ ਕਿ ਜਦੋਂ ਤੁਸੀਂ ਬਾਹਰ ਜਾਂਦੇ ਆ, ਉੱਥੇ ਮੁੰਡਿਆਂ ਕੁੜੀਆਂ ਵਿੱਚ ਜਾਂ ਜਿੱਥੇ ਵੀ ਜਾਣਾ, ਇੱਕ ਆਪਦਾ ਕਿਰਦਾਰ ਬਣਾ ਕੇ ਰੱਖਣਾ ਹੈ। ਤੁਹਾਡੇ ਸਿਰ ਤੇ ਪੱਗ ਹੈ, ਇਸ ਦੀ ਲਾਜ ਰੱਖਣੀ ਆ। ਤਾਂ ਇੱਥੇ ਬਾਹਰ ਆ ਕੇ ਇਹ ਨਾ ਸੋਚਿਆ ਕਰੋ ਕਿ ਸਾਨੂੰ ਅਯਾਸ਼ੀਆਂ ਕਰਨ ਦਾ visa ਮਿਲ ਗਿਆ, ਇੱਥੇ ਕਿਹੜਾ ਸਾਨੂੰ ਕੋਈ ਵੇਖਦਾ। ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਹਾਡੀ video ਬਣਦੀ ਆ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਉਹ ਸਾਰੀ ਦੁਨੀਆ ਵਿੱਚ ਕੀ ਹੈ ਚਲੀ ਜਾਣੀ ਆ। ਤਾਂ ਗੱਲ ਉਹੀ ਮੈਂ ਬਾਰ-ਬਾਰ ਨਹੀਂ ਕਹਿਣੀ ਚਾਹੁੰਦਾ ਕਿ ਜਦੋਂ ਤੁਸੀਂ ਇਦਾਂ ਦਾ ਕੰਮ ਕਰਦੇ ਆ, ਤਾਂ ਆਪਣੀ ਸਾਰੀ ਕਮਿਊਨਿਟੀ ਨੂੰ, ਆਪਣੇ ਸਾਰੇ ਕਲਚਰ ਨੂੰ, ਤੁਸੀਂ ਪੰਜਾਬੀ ਨੂੰ, ਸਿੱਖਾਂ ਨੂੰ ਰਿਪਰੈਜ਼ੈਂਟ ਕਰੀ ਜਾਂਦੇ ਆ, ਤਾਂ ਥੋੜ੍ਹੀ ਜਿਹੀ ਅਕਲ ਨੂੰ ਹੱਥ ਮਾਰਿਆ ਕਰੋ ਯਾਰ।